ਭਾਈ ਦੱਸ ਰਹੇ ਨੇ।
ਇੱਕ ਨਾ ਕਹਿ ਰਹੇ ਆ ਬਿਯੋਂਡ ਡਾਕਟਰ ਰਾਜ, ਕੁਛ ਇਸ ਤਰ੍ਹਾਂ ਦੀ ਆਈਡੀ ਹੈ ਉਹਨਾਂ ਦੀ। ਉਹ ਕਹਿ ਰਹੇ please talk about Gurvinder Singh of Faridkot who got killed. ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਦਰਅਸਲ ਕੀ ਹੈ ਕਿ ਇਹ ਸੋਹਣਾ ਜਵਾਨ ਸ਼ਬੀਲਾ ਨੌਜਵਾਨ ਜਿਹੜਾ ਸੀਗਾ, ਇਹਦੀ ਵਾਈਫ ਕੈਨੇਡਾ ਗਈ ਸੀ, ਕੈਨੇਡਾ ਤੋਂ ਡਿਪੋਰਟ ਹੋ ਕੇ ਆਈ।
ਜੀ। ਹੂੰ
ਉੱਥੇ ਹੀ ਇੱਕ ਹੋਰ ਸੀ ਇੱਥੋਂ ਬੱਲੂਆਣੇ ਦਾ, ਆ ਸੜਕ ਦੇ ਉੱਤੇ ਜਿਹੜਾ ਬੱਲੂਆਣਾ, ਇੱਥੇ ਦਾ ਮੁੰਡਾ ਸੀ, ਉਹਦੇ ਨਾਲ ਜਾ ਕੇ ਪ੍ਰੇਮ ਸੰਬੰਧ ਬਣ ਗਏ, ਦੋਵੇਂ ਇੱਧਰ ਆ ਗਏ ਤੇ ਦੱਸਦੇ ਆ ਕਿ ਦੋਨਾਂ ਨੇ ਮਿਲ ਕੇ ਫਿਰ ਇਸ ਨੌਜਵਾਨ ਦਾ ਮਰਡਰ ਕਰ ਦਿੱਤਾ।
ਹੂੰ ਜੀ।
ਮੈਂ ਇਹਦੇ ਬਾਪ ਨੂੰ ਸੁਣ ਰਿਹਾ ਸੀ, ਉਹ ਬਜ਼ੁਰਗ ਧਾਹਾਂ ਮਾਰ ਰਿਹਾ ਸੀ, ਉਹ ਕਹਿੰਦਾ ਮੈਂ ਤੇ ਇਹਨੂੰ ਪੁੱਤ ਪੁੱਤ ਕਰਦਾ ਰਿਹਾ, ਮੈਨੂੰ ਕੀ ਪਤਾ ਕਿ ਮੈਂ ਤੇ ਡੈਣ ਪਾਲੀ ਬੈਠਾ ਸੀ।
ਹੂੰ ਹੂੰ
ਕਿੱਡੀ ਵੱਡੀ ਗੱਲ ਆ ਕਿ ਮੈਂ ਤੇ ਆਪਦੀ ਨੂੰਹ ਨੂੰ ਪੁੱਤ ਪੁੱਤ ਕਰਦਾ ਸੀਗਾ।
ਹੂੰ
ਮਤਲਬ ਕਿ ਇਹ ਫਰੀਦਕੋਟ ਦੇ ਲਾਗੇ ਦੀ ਘਟਨਾ ਹੈ, ਜਿਵੇਂ ਇਹਨਾਂ ਨੇ ਕਮੈਂਟ ਦੇ ਵਿੱਚ ਕਿਹਾ।
ਹਾਂਜੀ।
ਤਾਂ ਮਤਲਬ ਕਿ ਇਹ ਇਸ ਤਰ੍ਹਾਂ ਅੱਜ ਕੱਲ੍ਹ ਨਾ ਪਤਾ ਹੀ ਨਹੀਂ ਕੀ ਹੋ ਰਿਹਾ ਸਾਹਿਬ, ਸਮਝੋ ਬਾਹਰ ਦੀਆਂ ਗੱਲਾਂ ਨੇ।
ਹੂੰ
ਰਿਸ਼ਤਿਆਂ 'ਚ ਹਵਾਨੀਅਤ ਇਸ ਕਦਰ ਭਰ ਗਈ ਆ ਕਿ ਬਈ ਇਦਾਂ ਲੱਗਦਾ ਕਿ ਨਾਲ ਪਿਆ ਬੰਦਾ ਵੀ ਹੈ ਨਾ ਜਿਹੜਾ, ਨਾਲ ਪਏ ਬੰਦੇ ਤੇ ਯਕੀਨ ਨਹੀਂ ਕਰ ਸਕਦਾ ਕਿ ਸਵੇਰੇ ਸਹੀ ਸਲਾਮਤ ਉੱਠਣ ਦੇਵੇਗਾ।
ਹੂੰ ਯਕੀਨ ਨਹੀਂ ਕਰ ਸਕਦੇ। ਹੂੰ ਜੀ ਜੀ।
ਆਹੀ ਹਾਲ ਬਣ ਗਿਆ ਨਾ। ਮੈਂ ਇੱਕ ਹੋਰ ਘਟਨਾ ਦਾ ਜ਼ਿਕਰ ਕਰਦਾ। ਮੈਂ ਸਵੇਰੇ ਅੱਜ ਇੱਕ ਅੰਗਰੇਜ਼ੀ ਅਖਬਾਰ 'ਚ ਪੜ੍ਹਿਆ, ਸਾਊਥ ਦੇ ਵਿੱਚ ਨਾ ਤਾਮਿਲਨਾਡੂ 'ਚ
ਹੂੰ
ਇੱਕ ਬੀਬੀ ਕਿਸੇ ਕੰਪਨੀ 'ਚ ਜੌਬ ਕਰਦੀ ਸੀ ਤੇ ਜਿਵੇਂ ਤੁਹਾਨੂੰ ਪਤਾ ਸਟੇ ਕਰਦੀਆਂ ਨੇ ਨਾ ਔਰਤਾਂ, ਪੀਜੀ ਜਾਂ ਹੋਸਟਲ ਬਣੇ ਹੁੰਦੇ ਨੇ,
ਹਾਂਜੀ।
ਤਾਂ ਉਹ ਇੱਦਾਂ ਰਹਿ ਰਹੀ ਸੀ, ਘਰ ਵਾਲੇ ਨਾਲ ਸ਼ਾਇਦ ਕੋਈ ਮਾੜਾ ਮੋਟਾ ਡਿਸਪਿਊਟ ਸੀ ਕਿ ਨਹੀਂ, ਤੇ ਬੱਚੇ ਜਿਹੜੇ ਉਹ ਆਪਣੇ ਆਪ ਦੀ ਮਾਂ ਕੋਲ ਛੱਡੇ ਹੋਏ ਸਨ।
ਹੂੰ
ਤਾਂ ਉਹਦਾ ਘਰ ਵਾਲਾ ਉਸ ਹੋਸਟਲ 'ਚ ਪਹੁੰਚਦਾ ਹੈ ਜਿਸ ਉਹ ਹੋਸਟਲ 'ਚ ਉਹ ਰਹਿ ਰਹੀ ਸੀਗੀ।
ਜੀ।
ਉੱਥੇ ਹੁਣ ਚਲੋ ਹਸਬੈਂਡ ਹੈ ਕੋਈ ਵੀ, ਤੁਹਾਨੂੰ ਪਤਾ ਤਾਂ ਐਂਟਰੀ ਦੀ ਇਜਾਜ਼ਤ ਤੇ ਹੋਈ ਜਾਂਦੀ ਹੈ ਨਾ ਕਿ ਜਾਓ।
ਹੂੰ
ਉਹਨੇ ਜਾ ਕੇ ਫਿਰ ਉਹਦਾ ਗਲ ਵੱਢਿਆ।
ਹੂੰ
ਸੁਖਮ ਸਾਹਿਬ, ਗਲ ਵੱਢਣ ਤੋਂ ਬਾਅਦ ਉਸ ਬੰਦੇ ਨੇ ਇੱਕ ਸੈਲਫੀ ਕੀਤੀ। ਸੈਲਫੀ ਕਰਕੇ ਉਸ ਬੰਦੇ ਨੇ ਜੋ ਆਪਾਂ ਲਾਉਨੇ ਆ WhatsApp ਤੇ, ਕੀ ਇਹਨੂੰ ਕਹਿੰਦੇ, ਸਟੇਟਸ, ਸਟੇਟਸ ਲਾਇਆ ਸਰ।
ਸਟੇਟਸ ਜੀ। ਹੂੰ
ਸਟੇਟਸ ਲਾ ਕੇ ਤੇ ਫਿਰ ਉਹਨੇ ਪੁਲਿਸ ਦਾ ਵੇਟ ਕੀਤਾ। ਉਹਨੇ ਆਖਿਆ ਮੇਰੀ ਘਰ ਵਾਲੀ ਮੈਨੂੰ ਧੋਖਾ ਦੇ ਗਈ ਸੀ, ਬਸ ਮਾਰਤੀ ਆ।
ਹੂੰ
ਮਤਲਬ ਉਹਦੇ ਅੰਦਰ ਕੀ ਚੱਲ ਰਿਹਾ ਹੋਵੇਗਾ ਕਿ ਉਹਨੇ ਆਪਣੇ ਕੰਟੈਕਟਸ ਦੇ ਜਿਹੜੇ ਸੀਗੇ ਜਿੰਨੇ ਵੀ ਬੰਦੇ, ਉਹਨਾਂ ਨੂੰ ਦਿਖਾਉਣਾ ਸੀਗਾ ਕਿ ਮੈਂ ਮਾਰਤੀ ਆ, ਮੈਂ ਮਾਰਤੀ ਆ।
ਜੀ। ਹੂੰ
ਮਤਲਬ ਕਿ ਯਾਨੀ ਉਸ ਬੰਦੇ ਨੇ ਅਣਖ ਦੀ ਖਾਤਰ ਕੀਤਾ ਨਾ ਕਿ ਮੈਂ ਦਿਖਾ ਦੇਵਾਂ।
ਜੀ। ਹੂੰ
ਠੀਕ ਹੈ, ਹੋ ਸਕਦਾ ਬੀਬੀ 'ਚ ਕੋਈ ਗਲਤੀ ਹੋਵੇ, ਸੈਪਰੇਸ਼ਨ ਤੁਹਾਡੇ ਕੋਲ ਇੱਕ ਹੱਲ ਹੈਗਾ ਉਹਦਾ।
ਜੀ।
ਪਰ ਹਿਸਾਬ ਲਾ ਲਓ ਕਿ ਇੰਨੀ ਰਿਸ਼ਤਿਆਂ 'ਚ ਦਰਿੰਦਗੀ ਹੈ ਕਿ ਜੀਵਨ ਸਾਥੀ ਬਣਦੇ ਆ ਨਾ ਜਦੋਂ ਆਪਾਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ, ਚਲੋ ਠੀਕ ਆ, ਕਿਸੇ ਮਾਮਲੇ 'ਚ ਕੋਈ ਗਲਤ ਹੁੰਦਾ, ਕਿਸੇ ਮਾਮਲੇ 'ਚ ਕੋਈ ਗਲਤ ਹੁੰਦਾ, ਵੱਖ ਹੋ ਜਾਂਦਾ ਬੰਦਾ, ਠੀਕ ਹੈ, ਪਰ ਇੰਨੀ ਦਰਿੰਦਗੀ ਯਾਰ ਕਰਦੇ ਨੇ।
ਹੂੰ ਹੂੰ। ਜੀ।
ਤੁਸੀਂ ਸੋਚ ਕੇ ਦੇਖੋ ਕਿ ਰਿਸ਼ਤਿਆਂ 'ਚ ਹਵਾਨੀਅਤ ਕਿਸ ਕਦਰ ਭਾਰੀ ਪੈ ਗਈ ਆ।
ਕਿਸ ਕਦਰ। ਜੀ ਜੀ। ਸੀਬੀ ਬਾਈ ਜੀ, ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਬਹੁਤ ਮਿਹਰਬਾਨੀ ਤੁਹਾਡੀ, ਸਾਰੇ ਦੋਸਤਾਂ ਦੀ ਧੰਨਵਾਦ ਤੁਹਾਡਾ। ਤੇ ਸੁੱਖਣ ਵਾਲਾ ਪਿੰਡ ਦੀ ਇਹ ਘਟਨਾ ਹੈ।
ਆ ਸੁੱਖਣ ਵਾਲਾ ਜਿਹੜੇ ਉਹ ਕਲਾਕਾਰ ਹੁੰਦੇ ਸਨ, ਬੜੇ ਪਿਆਰਾ ਉਹਨਾਂ ਦਾ ਕਰੀਅਰ ਰਿਹਾ ਹੈ, ਸੰਧੂ ਸਾਹਿਬ,
ਹਾਂਜੀ। ਹਾਂਜੀ, ਮਨਜੀਤ ਸੰਧੂ ਸੁੱਖਣ ਵਾਲੀ ਆ।
ਮਨਜੀਤ ਸੰਧੂ ਸਾਹਿਬ ਸੁੱਖਣ ਵਾਲਾ ਬਿਲਕੁਲ ਨਾਲ ਹੈ ਫਰੀਦਕੋਟ ਦੇ, ਤੇ ਬਹੁਤ ਪਿਆਰੀ ਜੋੜੀ ਸੀ ਉਹ।
ਜੀ ਬਿਲਕੁਲ। ਹੂੰ। ਉਹ ਬੀਬੀ ਦੀ ਵੀ ਸ਼ਾਇਦ ਡੈਥ ਹੋ ਗਈ ਸੀ ਨਾ ਜੀ?
ਮੰਜਾ ਡੈਥ ਕੁਲਵੰਤ ਕੌਰ, ਹਾਂਜੀ, ਬੀਬਾ ਜੀ ਬਹੁਤ ਸੋਹਣਾ ਗਾਉਂਦੇ ਸਨ।
ਕੁਲਵੰਤ ਕੌਰ ਜੀ। ਹੂੰ
ਉਹਨਾਂ ਦਾ ਕਿਤੇ ਮਿਰਜ਼ਾ ਕੱਢ ਕੇ ਸੁਣਿਓ, ਜਿਹੜਾ ਉਸ ਜੋੜੀ ਨੇ ਮਿਰਜ਼ਾ ਗਾਇਆ ਨਾ, ਬਾ ਕਮਾਲ ਹੈ।
ਹੂੰ। ਉਹ ਬਹੁਤ ਪਰਿਵਾਰਕ ਉਹਨਾਂ ਦੇ ਗਾਣੇ ਹੁੰਦੇ ਸੀ, ਬਿਲਕੁਲ।
ਹਾਂਜੀ, ਉਹ ਮਤਲਬ ਕਿ ਵੀ ਇੱਕ ਉਹ ਬਜ਼ੁਰਗੀ ਦੀ ਅਵਸਥਾ ਦਾ ਗਾਣਾ ਸੀਗਾ ਨਾ, ਵੀ ਮੰਜਾ ਡਾਉਣ ਲਈ ਕੁਛ ਜਗ੍ਹਾ ਨਹੀਂ ਇੱਦਾਂ ਦੇ, ਪੁੱਤਾਂ ਨੇ ਪਵਾ ਲਏ ਬੰਗਲੇ, ਹਾਂਜੀ ਪੁੱਤਾਂ ਨੇ ਪਵਾ ਲਏ ਬੰਗਲੇ।
ਹਾਂਜੀ। ਹਾਂ, ਪੁੱਤਾਂ ਨੇ ਪਵਾ ਲਏ ਬੰਗਲੇ ਸ਼ਾਇਦ। ਹਾਂਜੀ। ਜੀ।
ਮਤਲਬ ਕਿ ਉਹ ਸੁੱਖਣ ਵਾਲਾ ਬਿਲਕੁਲ ਨਾਲ ਆ, ਫਰੀਦਕੋਟ ਦੇ ਨਾਲ ਹੈ ਪਿੰਡ।
ਹੂੰ। ਚਲੋ ਜੀ, ਵਿਹਲੇ ਰਹਿਣਾ ਟੂਰਨਾਮੈਂਟ ਦੀ ਗੱਲ ਅਸੀਂ ਕੱਲ੍ਹ ਕਰਤੀ ਸੀਗੀ ਜੀ, ਤੇ ਉਹ 'ਚ ਦੋ ਬੰਦੇ ਜਿੱਤ ਗਏ ਆ, ਕਹਿੰਦੇ ਇੱਕ ਤੀਜੇ ਨੰਬਰ ਤੇ ਆ ਗਿਆ।
ਉਹ ਤੇ ਸਰ ਕਮੇਟੀ ਹਾਰ ਗਈ, ਉਹ ਨਹੀਂ ਜਿੱਤੇ, ਕਮੇਟੀ ਹਾਰ ਗਈ, ਕਿਉਂਕਿ ਜਦੋਂ ਉਹਨਾਂ ਨੂੰ ਉਠਾਇਆ, ਹਿਸਾਬ ਲਾ ਲਓ ਹੁਣ ਤੁਸੀਂ ਬਾਈ ਗੱਲਾਂ ਕਿ ਹੁਣ ਇੱਕ ਜਗ੍ਹਾ ਤੇ ਆਪਾਂ ਬੈਠੇ ਆ ਤੇ ਪਿਸ਼ਾਬ ਪਸ਼ੂਬ ਵੀ ਰੋਕਣ ਵਾਲਾ ਸਿਸਟਮ ਸੀ ਨਾ, ਇਹ ਬੜਾ ਨਿਯਮ ਕਸੂਤਾ ਸੀ ਹੈ ਨਾ ਜੀ, ਵੀ ਕਿਤੇ ਜਾਣਾ ਆਉਣਾ ਨਹੀਂ ਹੈ।
ਕਮਾਲ ਹੀ ਹੋ ਗਿਆ। ਜੀ। ਹਾਂ। ਹੂੰ, ਹਾਂ ਇਹ ਸੀਗਾ।
ਤੇ ਚਲੋ ਇੱਕ ਨੰਬਰ ਦੋ ਨੰਬਰ ਵੀ ਬੰਦ ਕੀਤਾ ਸੀ ਇਹਨਾਂ ਨੇ, ਤੇ ਕੋਈ ਮਾੜਾ ਮੋਟਾ ਫਰੂਟ ਤੇ ਪਾਣੀ ਪੂਣੀ ਦਿੰਦੇ ਹੋਣੇ ਆ।
ਹੂੰ।
ਬੈਠੇ ਬੈਠੇ ਰਹੇ, ਉਹਨੇ ਯਾਰ ਅਸੀਂ ਤਾਂ ਹੋਰ ਬਹਿ ਲੈਂਦੇ 7-8 ਘੰਟੇ, ਜਿਹੜੇ ਤਿੰਨ ਸੀ ਟੌਪਰ, ਉਹ ਕਹਿੰਦੇ ਵੀ 8-10 ਘੰਟੇ ਚ ਉਹ ਕਮੇਟੀ ਨੇ ਅਸੀਂ ਬਹਿ ਬਹਿ ਕੇ ਹੰਬ ਗਏ, ਸਾਡੀ ਜਾਨ ਛੱਡੋ ਤੁਸੀਂ ਸਾਰੇ ਤਿੰਨੇ ਜਿੱਤ।
ਜੀ। ਸਾਡੇ ਤੋਂ ਨਹੀਂ ਬੈਠਾ ਜਾਂਦਾ।
ਦੋ ਉਹਨਾਂ ਨੇ ਸਾਂਝੇ ਰੂਪ ਚ ਕੱਢਤੇ, ਫਸਟ ਤੇ ਸੈਕੰਡ।
ਅੱਛਾ।
ਅੱਛਾ, ਉਹਨੂੰ ਟਾਈਟਲ ਵੇਖੋ, ਆਯੋਜਕ ਜਿਹੜੇ ਆ ਨਾ, ਗਲਤੀ ਥੋੜੀ ਆਯੋਜਕਾਂ ਦੀ ਆ ਕਿ ਵਿਹਲਾ ਰਹਿਣ ਦਾ ਮੁਕਾਬਲਾ ਬਣਾਤਾ।
ਹੂੰ
ਹੁਣ ਉਹੀ ਸ਼ਬਦ ਪ੍ਰਚਲਿਤ ਹੋ ਗਿਆ, ਟ੍ਰੈਂਡ ਕਰ ਗਿਆ ਵਿਹਲਾ ਰਹਿਣ ਦਾ ਮੁਕਾਬਲਾ।
ਹੂੰ।
ਤੁਸੀਂ ਇਹ ਕਹਿੰਦੇ ਕਿ ਮੋਬਾਈਲ ਤੋਂ ਵਿਹਲੇ ਰਹਿਣ ਦਾ ਮੁਕਾਬਲਾ, ਇੱਕ ਅੱਖਰ ਦੇਖਿਆ ਨਾ, ਅੱਖਰ ਇਹ ਰਾਜਾ ਵੜਿੰਗ ਤੋਂ ਇਹ ਜ਼ਿਆਦਾ ਕੌਣ ਸਮਝ ਸਕਦਾ।
ਜੀ ਜੀ। ਬਿਲਕੁਲ। ਅੱਖਰ ਹੀ ਤਾਂ ਸਹੀ ਗੱਲ ਹੈ।
ਤਾਂ ਮਤਲਬ ਕਿ ਸ਼ਬਦ ਚੋਣ ਕੀ ਹੁੰਦੀ ਹੈ, ਇੱਕ ਅੱਖਰ ਨੇ ਤੁਹਾਡਾ ਬਿਲਕੁਲ ਜਿਹੜਾ ਸੀਗਾ ਨਾ ਮਾਮਲਾ ਹੀ।
ਹੂੰ, ਪੋਜ਼ੀਟਿਵ ਚੀਜ਼ ਨੂੰ ਦੂਜੇ ਪਾਸੇ ਲੈ ਗਏ ਉਹ। ਹੂੰ
ਹਾਂਜੀ, ਹੁਣ ਲੋਕਾਂ ਨੂੰ ਇਹ ਲੱਗਦਾ ਵੀ ਇਹ ਤੇ ਕੋਈ ਇਹੋ ਜਿਹਾ ਮੁਕਾਬਲਾ ਹੈ ਵੀ ਜਿਵੇਂ ਆਪਣੇ ਘਰ ਦੇ ਵਿੱਚ ਨਹੀਂ ਕੋਈ ਆਲਸੀ ਜਿਹਾ ਬੰਦਾ ਹੁੰਦਾ ਵੀ ਉਹਨਾਂ ਦਾ ਮੁਕਾਬਲਾ ਹੈ, ਕੋਈ ਵੀ ਕੰਮ ਨਹੀਂ ਕਰਨਾ ਯਾਰ, ਕਰ ਦਿਆਂਗੇ ਕਰ ਦਿਆਂਗੇ, ਮਤਲਬ ਹਾਸੋ ਨਾ ਬਣ ਗਿਆ।
ਹੂੰ। ਹਾਸੋ ਹੀ ਨਾ ਬਣ ਗਿਆ ਇਹ ਪਰ। ਹੂੰ
ਕੋਸ਼ਿਸ਼ ਠੀਕ ਹੈ ਕਿ ਮੋਬਾਈਲ ਤੋਂ ਦੂਰ ਰੱਖਿਆ ਜਾਵੇ, ਪਰ ਮੇਰਾ ਉਹਦੇ ਚ ਲੌਜਿਕ ਇਹ ਸੀਗਾ, ਕੱਲ ਵੀ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਤੁਸੀਂ ਸਾਰੀ ਜ਼ਿੰਦਗੀ ਕਿਸੇ ਬੰਦੇ ਨੂੰ ਫੋਨ ਤੋਂ ਦੂਰ ਰੱਖ ਸਕਦੇ ਹੋ ਅੱਜ ਦੇ ਦੌਰ 'ਚ?
ਹੂੰ। ਹੂੰ।
ਇੱਕ ਸਿਰਫ ਮੁਕਾਬਲਾ ਕਰਾ ਕੇ ਕਿ ਇੱਕ ਦਿਨ ਦੋ ਦਿਨ ਕੋਈ ਬੰਦਾ ਮੋਬਾਈਲ ਤੋਂ ਦੂਰ ਰਹੇਗਾ ਤਾਂ ਉਹ ਤਾਂ ਜਾ ਕੇ ਭਾਵੇਂ ਜ਼ਿਆਦਾ ਉਨੀਆਂ ਰੀਲਾਂ ਵੇਖੇ।
ਜੀ।
ਪਰ ਇਹ ਹੈ ਕਿ ਜਾਗਰੂਕਤਾ ਵਾਸਤੇ ਠੀਕ ਹੈ, ਪਰ ਇਹਦੇ ਵਿੱਚ ਅਗਲੀ ਚੀਜ਼ ਦੱਸਣ ਦੀ ਜ਼ਰੂਰਤ ਹੈ ਕਿ ਇੰਡੀਅਨ ਲੋਕਾਂ ਦਾ ਸਕਰੀਨ ਟਾਈਮ ਪੂਰੀ ਦੁਨੀਆ 'ਚ ਇਸ ਵੇਲੇ ਜ਼ਿਆਦਾ ਸਕਰੀਨ ਟਾਈਮਾਂ 'ਚੋਂ ਇੱਕ ਆ।
ਸਹੀ ਗੱਲ। ਹੂੰ। ਹੂੰ।
ਇਸ ਨੂੰ ਅਸੀਂ ਕਿਵੇਂ ਸੀਮਤ ਕਰਨਾ, ਤੌਰ ਤਰੀਕਾ ਵੀ ਦੱਸੋ, ਠੀਕ ਹੈ ਨਾ ਜੀ?
ਜੀ।
ਇਸ ਨੂੰ ਕਿਵੇਂ ਸੀਮਤ ਕਰੀਏ, ਬੱਚਿਆਂ ਦਾ ਸਕਰੀਨ ਟਾਈਮ ਅਸੀਂ ਕਿਵੇਂ ਘਟਾਉਣਾ ਹੈ, ਸਟੂਡੈਂਟਸ ਦਾ ਸਕਰੀਨ ਟਾਈਮ ਕਿੱਦਾਂ ਘਟਾਈਏ।
ਹੂੰ। ਜੀ।
ਅਸੀਂ ਬੱਚਿਆਂ ਨੂੰ ਦੱਸੀਏ ਕਿ ਜਦੋਂ ਤੁਹਾਡਾ ਐਗਜ਼ਾਮ ਹੈ ਜਾਂ ਤੁਸੀਂ ਕੋਈ ਬੜਾ ਮੁਕਾਬਲੇਬਾਜ਼ੀ ਵਾਲਾ ਪੇਪਰ ਦੇਣ ਜਾ ਰਹੇ ਹੋ ਤਾਂ ਤੁਹਾਡਾ ਫੋਨ ਤੁਹਾਡੇ ਨਾਲ ਦੁਸ਼ਮਣੀ ਕੱਢ ਰਿਹਾ।
ਹੂੰ।
ਕਿਉਂ? ਕਿਉਂਕਿ ਤੁਸੀਂ ਧਿਆਨ ਕੇਂਦਰਿਤ ਕਰ ਰਹੇ ਹੋ, ਨੋਟੀਫਿਕੇਸ਼ਨ ਆ ਗਿਆ ਕੜਕ, ਨੋਟੀਫਿਕੇਸ਼ਨ ਆ ਗਿਆ ਕੜਕ, ਇਹ ਸਮੱਸਿਆ ਪੈਦਾ ਕਰਦਾ ਹੈ ਮੋਬਾਈਲ।
ਬਿਲਕੁਲ। ਹੂੰ।
तो ਮਤਲਬ ਕਿ ਠੀਕ ਹੈ, ਪਰ ਪੋਜ਼ਿਟਿਵ ਚੀਜ਼ ਜਿਹੜੀ ਹੈ ਉਹ ਇੱਕ ਮਜ਼ਾਹੀਆ ਜਿਹਾ ਮਾਮਲਾ ਬਣ ਗਈ।
ਜੀ ਜੀ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਕੁਲਵੰਤ ਜੀ, ਤੁਹਾਡਾ ਵੀ ਸ਼ੁਕਰੀਆ ਸਾਰੇ ਦੋਸਤਾਂ ਨਾਲ ਜੁੜਨ ਵਾਸਤੇ ਜੀ। ਤੇ ਚਲੋ ਸਮਾਂ ਹੋ ਚੱਲਿਆ, ਤੇ ਜਾਂਦੇ ਜਾਂਦੇ ਇੱਕ ਨਿੱਕੀ ਜਿਹੀ ਗੱਲ ਤੁਹਾਨੂੰ ਹੋਰ ਸੁਣਾ ਕੇ ਜਾਂਦੇ ਹਾਂ।
16-17 ਘੰਟਿਆਂ ਦਾ ਮੇਰੇ ਫੋਨ ਦਾ ਸਕਰੀਨ ਟਾਈਮ, ਓ ਮਾਈ ਗॉड। ਨਹੀਂ, 16-17 ਫੋਨ ਤਾਂ ਚੱਲਦਾ ਹੀ ਰਹਿੰਦਾ ਹੋਊਗਾ ਤੁਹਾਡਾ, ਚਲੋ, ਪਰ ਕੀ ਵੇਖੀ ਜਾਂਦੇ ਹੋ 16-17 ਘੰਟੇ ਯਾਰ?
16-17 ਘੰਟੇ ਤਾਂ ਬਹੁਤ ਜ਼ਿਆਦਾ ਹੋ ਜਾਂਦੇ ਜੀ।
ਸਰ ਕਮਾਲ ਆ, ਫਿਰ ਤਾਂ ਤੁਹਾਨੂੰ ਇਨਾਮ ਦੇਣਾ ਚਾਹੀਦਾ ਕਿਤੇ।
ਫਿਰ ਤਾਂ ਮਤਲਬ ਤੁਸੀਂ ਕਹਿੰਦਾ ਸੌਂਦੇ ਹੋ। ਸਹੀ ਗੱਲ ਹੈ ਜੀ। ਜੀ ਯਾਰ ਮਿੰਟ ਜੀ, ਜਾਂਦੇ ਜਾਂਦੇ ਇੱਕ ਛੋਟੀ ਜਿਹੀ ਗੱਲ ਹੋਰ ਕਰਕੇ ਚੱਲੀਏ। ਇੱਕ ਨੰਬਰ ਬੜਾ ਚਰਚਾ ਦੇ ਵਿੱਚ ਹੋਇਆ ਬਾਈ, HR 88 B 8888।
B 88 88।
ਹਾਂ, ਤੇ ਉਹ ਨੰਬਰ ਕਰੋੜਾਂ ਤੋਂ ਪਾਰ ਪਹੁੰਚ ਗਿਆ ਸੀ, ਪਰ ਹੁਣ ਕਹਿੰਦੇ ਬੰਦਾ ਪਾਰ ਪਹੁੰਚਿਆ ਫਿਰ ਤਾਂ ਉਹ ਬੰਦਾ ਨਹੀਂ ਲੱਭ ਰਿਹਾ।
ਹਾਂਜੀ ਹਾਂਜੀ। ਉਹ ਬਈ ਗੱਲ ਇਹ ਆ, ਸਾਡੇ ਦੋਸਤ ਆ ਸੇਠੀ ਸਾਹਿਬ, ਰਿਟਾਇਰ ਲਾਈਫ ਦੇ ਵਿੱਚ ਆ।
ਜੀ।